ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਵਿੰਦਰ ਕੌਰ ਮਾਤਾ ਧਰਤ ਮਹੱਤ ਨਾਵਲ ਦਾ ਹੀ ਹਿੱਸਾ ਤੀਨ ਲੋਕ ਸੇ ਨਿਆਰੀ ਲੈ ਕੇ ਹਾਜ਼ਰ ਹੋਈ ਹਾਂ ਜੀ, ਭਾਗ ਪੰਦਰਾਂ। ਆਓ ਆਪਾਂ ਸ਼ੁਰੂ ਕਰੀਏ। ਗੁਰੂ ਜੀ ਨੂੰ ਪਤਾ ਲੱਗ ਚੁੱਕਿਆ ਸੀ ਕਿ ਅਨੰਦਪੁਰ ਰਹਿੰਦਿਆਂ ਜਿਹੜੇ ਕੀਮਤੀ ਗ੍ਰੰਥ ਉਹਨਾਂ ਨੇ ਤਿਆਰ ਕਰਵਾਏ ਸਨ, ਉਹ ਵੀ ਜੰਗ ਵੇਲੇ ਦਰਿਆ ਵਿੱਚ ਰੁੜ੍ਹ ਗਏ ਸਨ। ਅਨੇਕਾਂ ਕੀਮਤੀ ਜਾਨਾਂ ਦੇ ਨਾਲ ਏਡੀ ਵੱਡੀ ਮਿਹਨਤ ਵੀ ਅਜਾਈਂ ਚਲੀ ਗਈ ਸੀ। ਇੱਥੇ ਬੈਠ ਕੇ ਸਾਹਿਬ ਨੇ ਇੱਕ ਵੱਡਾ ਗ੍ਰੰਥ ਤਿਆਰ ਕਰਨਾ ਸ਼ੁਰੂ ਕੀਤਾ, ਜਿਸ ਵਿੱਚ ਪਹਿਲੇ ਸਾਰੇ ਗੁਰੂਆਂ ਦੀ ਬਾਣੀ ਤੋਂ ਬਿਨਾਂ ਭਗਤਾਂ ਦੀ ਬਾਣੀ ਵੀ ਸ਼ਾਮਲ ਸੀ। ਉਹਨਾਂ ਦੇ ਮਨ ਵਿੱਚ ਕਿਹੜੇ-ਕਿਹੜੇ ਕਾਲ ਘੁੰਮ ਰਹੇ ਸਨ ਤੇ ਅਨੇਕਾਂ ਸੌ ਸਾਲਾਂ ਵਿੱਚ ਉਹਨਾਂ ਦੇ ਸਿੱਖ ਸੇਵਕਾਂ ਦੀ ਮਨੋਦਸ਼ਾ ਨੂੰ ਸੰਭਾਲਣ ਤੇ ਹੱਕ ਸੱਚ ਦੇ ਪਹਿਰੇਦਾਰ ਬਣਾਈ ਰੱਖਣ ਦਾ ਸੰਕਲਪ ਖੁਰਨੋਂ ਬਚਾਉਣਾ ਸੀ। ਉਹ ਦੇਖ ਰਹੇ ਸਨ, ਕਲਯੁੱਗ ਵਿੱਚ ਕਿੰਨੀਆਂ ਕਾਲੀਆਂ ਹਨੇਰੀਆਂ ਨੇ ਝੁੱਲਣਾ ਸੀ ਤੇ ਜੋਤ ਕੋਈ ਦਿਸਣੀ ਨਹੀਂ ਸੀ। ਉਹਨਾਂ ਨੇ ਗੁਰੂ ਦੀ ਰੂਹ ਨੂੰ ਹਾਜ਼ਰ ਨਾਜ਼ਰ ਰੱਖਣ ਲਈ ਸ਼ਬਦ ਦਾ ਸਹਾਰਾ ਲਿਆ ਸੀ। ਉਹਨਾਂ ਦੀਆਂ ਸੋਚਾਂ ਵਿਸ਼ਾਲ ਮੰਡਲਾਂ ਵਿੱਚ ਵਿਚਰਦੀਆਂ ਆਪਣੇ ਸਿੱਖਾਂ ਸੇਵਕਾਂ ਲਈ ਮੁਖ ਉਜਲਾ ਰਹਿਣ ਵਾਲਾ ਰਾਹ ਤਲਾਸ਼ ਰਹੀਆਂ ਸਨ। ਗੁਰੂ ਸਾਹਿਬ ਨੂੰ ਇਹ ਭਲੀ ਭਾਂਤ ਪਤਾ ਸੀ ਕਿ ਜੋ ਕ੍ਰਾਂਤੀਕਾਰੀ ਵੱਡਾ ਕਾਰਜ ਗੁਰੂਆਂ ਨੇ ਛੋਹਿਆ ਹੋਇਆ ਹੈ, ਉਸ ਨੂੰ ਉਹਨਾਂ ਨੇ ਸਿਰੇ ਲਾਉਣਾ ਹੈ। ਉਹਨਾਂ ਨੂੰ ਇਸ ਗੱਲ ਦਾ ਵੀ ਅਹਿਸਾਸ ਸੀ ਕਿ ਕਈ ਸਦੀਆਂ ਦਾ ਵਿਗੜਿਆ ਹੋਇਆ ਢਾਂਚਾ, ਜਿਸ ਨੂੰ ਸੁਆਰਨ ਲਈ ਕਈ ਜਨਮ ਚਾਹੀਦੇ ਸਨ, ਗੁਰੂ ਨੇ ਥੋੜ੍ਹੇ ਸਮੇਂ ਵਿੱਚ ਹੀ ਪੂਰਾ ਕਰਨਾ ਹੈ। ਭਾਰਤੀ ਸੰਸਕ੍ਰਿਤੀ ਵਿੱਚ ਸੰਸਾਰ ਨੂੰ ਸੱਤ ਅਸੱਤ ਮੰਨ ਕੇ ਤਿਆਗ ਦੀ ਰੁਚੀ ਪ੍ਰਧਾਨ ਸੀ। ਪੁਰਾਣੀ ਸੰਸਕ੍ਰਿਤੀ ਅਧਿਆਤਮਕ, ਭਾਗਵਾਦੀ, ਨਿਰਾਸ਼ਾਵਾਦੀ ਤੇ ਤਿਆਗ ਪ੍ਰਧਾਨ ਹੋਣ ਕਾਰਨ ਦੇਸ਼ ਦੀਆਂ ਆਰਥਿਕ, ਸਮਾਜਿਕ, ਰਾਜਨੀਤਿਕ ਤੇ ਸੰਸਕ੍ਰਿਤਿਕ ਲੋੜਾਂ ਥੋੜ੍ਹਾ ਧਿਆਨ ਨਾ ਲੈ ਸਕੀਆਂ। ਸਿੱਖ ਗੁਰੂਆਂ ਅਨੁਸਾਰ ਮਨੁੱਖ ਦਾ ਧਾਰਮਿਕ, ਇਖਲਾਕੀ ਤੇ ਰੂਹਾਨੀ ਜੀਵਨ ਉਸਦੇ ਸਮੁੱਚੇ ਨਿੱਜੀ ਜੀਵਨ ਤੇ ਸਮਾਜਿਕ ਜੀਵਨ ਦੋਹਾਂ ਦਾ ਅੰਗ ਹੈ, ਕਿਉਂਕਿ ਜੀਵਨ ਵਿੱਚ ਪੂਰੀ ਇਕਾਈ ਹੈ। ਇਸ ਨੂੰ ਮਨਮਰਜ਼ੀ ਅਨੁਸਾਰ ਧਾਰਮਿਕ, ਸਮਾਜਿਕ ਅੱਡ-ਅੱਡ ਹਿੱਸਿਆਂ ਵਿੱਚ ਨਹੀਂ ਵੰਡਿਆ ਜਾ ਸਕਦਾ। ਸਿੱਖ ਗੁਰੂਆਂ ਮੁਤਾਬਕ ਧਰਮ ਦਾ ਇਹ ਜ਼ਰੂਰੀ ਅੰਗ ਹੈ ਕਿ ਮਨੁੱਖ ਜੀਵਨ ਵਿੱਚ ਸਭ ਤਰ੍ਹਾਂ ਦੀਆਂ ਪੈਦਾ ਹੋਈਆਂ ਸਮੱਸਿਆਵਾਂ ਦਾ ਮੁਕਾਬਲਾ ਕਰੇ। ਇਸ ਖਾਤਰ ਗੁਰੂ ਗੋਬਿੰਦ ਸਿੰਘ ਜੀ ਨੇ ਜਾਤ-ਪਾਤ ਰਹਿਤ ਨਾਮ ਜਪਣ, ਕਿਰਤ ਕਰਨ ਤੇ ਵੰਡ ਛਕਣ ਵਾਲੇ ਯੋਧਿਆਂ ਦੀ ਸਿਰਜਣਾ ਕੀਤੀ। ਉਹਨਾਂ ਨੂੰ ਪਤਾ ਸੀ, ਹਰ ਕਾਲ ਵਿੱਚ ਸਿੱਖ ਸਿਧਾਂਤਾਂ ਉੱਪਰ ਪਹਿਰਾ ਦੇਣ ਵਾਲਾ ਗੁਰੂ ਹਰ ਸਮੇਂ ਤੇ ਹਰ ਥਾਂ ਹਾਜ਼ਰ ਨਹੀਂ ਹੋ ਸਕੇਗਾ। ਉਹਨਾਂ ਨੇ ਇਸ ਉਦੇਸ਼ ਦੀ ਪੂਰਤੀ ਲਈ ਗੁਰੂ ਅਰਜਨ ਦੇਵ ਜੀ ਦਾ ਸ਼ੁਰੂ ਕੀਤਾ ਹੋਇਆ ਗ੍ਰੰਥ ਸੰਪੂਰਨ ਕੀਤਾ, ਤਾਂ ਜੋ ਹਰ ਹਾਲਤ ਵਿੱਚ ਅਗਵਾਈ ਦੇਣ ਜੋਗਾ ਸ਼ਬਦ ਸਿੱਖਾਂ ਦੇ ਕੋਲ ਹੋਵੇ। ਇਸ ਵੇਲੇ ਉਹਨਾਂ ਨੇ ਮਾਤਾ ਸੁੰਦਰੀ ਅਤੇ ਸਾਹਿਬਾ ਨੂੰ ਬੁਲਾ ਲਿਆ। ਮਾਤਾ ਸੁੰਦਰੀ ਆਪਣੇ ਪੁੱਤਰਾਂ ਦਾ ਸਮਾਚਾਰ ਸੁਣ ਕੇ ਵਿਆਕੁਲ ਹੋ ਗਈ ਸੀ, ਪਰ ਗੁਰੂ ਸਾਹਿਬ ਨੇ ਸਮਝਾਇਆ, "ਇਹ ਸਾਰੇ ਜੋ ਬਚੇ ਹੋਏ ਨੇ, ਤੇਰੇ ਪੁੱਤਰ ਹਨ। ਬਾਕੀ ਸਭ ਕੁਝ ਅਕਾਲ ਪੁਰਖ ਦੇ ਹੁਕਮ ਅਨੁਸਾਰ ਹੀ ਹੋ ਰਿਹਾ ਹੈ।" ਉਹਨਾਂ ਨੂੰ ਸੰਗਤ ਦੀ ਸੇਵਾ ਵਿੱਚ ਆਪਣਾ ਮਨ ਲਾਉਣ ਲਈ ਆਖਿਆ, "ਸਾਰੇ ਅਕਾਲ ਪੁਰਖ ਦੇ ਹੁਕਮ ਨਾਲ ਧਰਤੀ 'ਤੇ ਆਏ ਸਨ ਤੇ ਉਸੇ ਦੇ ਹੁਕਮ ਨਾਲ ਵਾਪਸ ਚਲੇ ਗਏ ਹਨ। ਲੋਕ ਆਖਣਗੇ ਕਿ ਉਹ ਮਾਂ ਧੰਨ ਹੈ, ਜਿਹਨੇ ਇਹਨਾਂ ਪੁੱਤਰਾਂ ਨੂੰ ਜਨਮ ਦਿੱਤਾ।" ਸਾਹਿਬਾ ਮਾਤਾ ਗੁਜਰੀ ਅਤੇ ਬੱਚਿਆਂ ਬਾਰੇ ਸੁਣ ਕੇ ਇੱਕਦਮ ਜਿਵੇਂ ਮੁਰਝਾ ਗਈ ਸੀ। ਉਹ ਮੂੰਹੋਂ ਭਾਵੇਂ ਕੁਝ ਨਹੀਂ ਸੀ ਆਖਦੀ, ਪਰ ਉਸਨੂੰ ਸਮਝ ਨਹੀਂ ਸੀ ਲੱਗ ਰਹੀ, ਸਾਡੇ ਨਾਲ ਇਹ ਸਭ ਕੀ ਵਾਪਰ ਰਿਹਾ? ਰੱਬ ਨੂੰ ਕੀ ਹੋ ਗਿਆ? ਇੱਕ ਦਿਨ ਉਸਨੇ ਹੌਸਲਾ ਕਰਕੇ ਸਾਹਿਬ ਨੂੰ ਪੁੱਛਿਆ, "ਮਾਤਾ ਜੀ ਤੇ ਬੱਚੇ ਤੁਹਾਨੂੰ ਯਾਦ ਨਹੀਂ ਆਉਂਦੇ?" ਸਾਹਿਬ ਬੋਲੇ, "ਯਾਦ ਤੇ ਉਹ ਤਾਂ ਆਉਣ, ਜੇ ਉਹ ਭੁੱਲ ਗਏ ਹੋਣ।" ਅੱਗੋਂ ਸਾਹਿਬਾ ਪੁੱਛਣ ਲੱਗੀ, "ਛੋਟੇ ਬੱਚੇ ਤਾਂ ਏਡੇ ਛੋਟੇ ਸਨ, ਉਹਨਾਂ ਨੇ ਇਹ ਸਭ ਕੁਝ ਕਿਵੇਂ ਜਰਿਆ? ਕਿਵੇਂ ਏਡੇ ਜ਼ੁਲਮ ਅੱਗੇ ਉਹ ਸਾਬਤ ਖੜ੍ਹੇ ਰਹੇ?" ਉਹਨਾਂ ਨੇ ਆਪਣੇ ਦਾਦਾ ਜੀ ਦੀ ਸਾਖੀ ਮਾਤਾ ਜੀ ਤੋਂ ਅਨੇਕਾਂ ਵਾਰੀ ਸੁਣੀ ਹੋਈ ਸੀ, ਉਹ ਉਸਨੂੰ ਭੁੱਲ ਕਿਵੇਂ ਜਾਂਦੇ? ਸਾਹਿਬ ਦੀ ਗੱਲ ਸੁਣ ਕੇ ਸਾਹਿਬਾ ਹੈਰਾਨ ਹੋ ਕੇ ਸਾਹਿਬ ਦੇ ਮੂੰਹ ਵੱਲ ਤੱਕਦੀ ਰਹੀ ਕਿ ਜਿਨ੍ਹਾਂ ਬੱਚਿਆਂ ਨੂੰ ਸੂਬਾ ਸਰਹਿੰਦ ਨੇ ਆਪਣੇ ਜਾਣੇ ਖ਼ਤਮ ਕਰ ਦਿੱਤਾ ਸੀ, ਉਹ ਤੇ ਸਗੋਂ ਧਰਮ ਦੇ ਪਹਿਰੇਦਾਰ ਬਣ ਕੇ ਖੜੋ ਗਏ ਨੇ। ਕੁਝ ਸੋਚਦੀ ਸਾਹਿਬਾ ਫੇਰ ਆਖਣ ਲੱਗੀ, "ਵੱਡੇ ਤੁਸੀਂ ਆਪ ਜੰਗ ਵਿੱਚ ਭੇਜ ਦਿੱਤੇ, ਹੈ ਨਾ?" ਸਾਹਿਬ ਜ਼ਰਾ ਕੁ ਮੁਸਕਰਾਏ ਤੇ ਆਖਣ ਲੱਗੇ, "ਜਿਹੜੇ ਲੜ ਰਹੇ ਸਨ, ਉਹ ਵੀ ਸਭ ਮੇਰੇ ਪੁੱਤਰ ਹੀ ਸਨ। ਸਾਡੇ ਲਈ ਨਿੱਜ ਅਤੇ ਪਰ ਦਾ ਫ਼ਰਕ ਮੁੱਕ ਚੁੱਕਾ ਹੈ। ਮੈਂ ਆਪਣਿਆਂ ਨੂੰ ਪਿਛਾਂਹ ਕਿਵੇਂ ਰੱਖ ਲੈਂਦਾ? ਮੇਰੇ ਤਾਂ ਸਾਰੇ ਹੀ ਪੁੱਤਰ ਸਨ। ਨਾਲੇ ਉਹਨਾਂ ਨੇ ਹੀ ਤਾਂ ਮਿਸਾਲ ਕਾਇਮ ਕਰਨੀ ਸੀ।" ਸਾਹਿਬ ਤੋਂ ਇਹ ਸਭ ਕੁਝ ਸੁਣਦਿਆਂ ਸਾਹਿਬਾ ਨੇ ਆਪਣਾ ਰੋਣਾ ਮਸਾਂ-ਮਸਾਂ ਰੋਕੀ ਰੱਖਿਆ ਸੀ ਤੇ ਆਖ਼ਰ ਬੇਵੱਸ ਹੋ ਕੇ ਉਸਦੀਆਂ ਅੱਖਾਂ ਛਲਕ ਪਈਆਂ। ਸਾਹਿਬ ਉਸ ਵੱਲ ਝਾਕ ਕੇ ਆਖਣ ਲੱਗੇ, "ਸਾਹਿਬਾ, ਗੱਲ ਜਿਸਮਾਂ ਦੀ ਨਹੀਂ ਹੁੰਦੀ, ਜਿਸਮ ਚੱਲਣਹਾਰ ਹੁੰਦੇ ਨੇ।" ਸਾਹਿਬ ਤਾਂ ਆਖ ਕੇ ਚਲੇ ਗਏ ਕਿ ਗੱਲ ਜਿਸਮਾਂ ਤੱਕ ਦੀ ਨਹੀਂ ਹੁੰਦੀ। ਸਾਹਿਬਾ ਨੂੰ ਲੱਗਦਾ ਸੀ ਜਿਸਮ ਹੀ ਤਾਂ ਸਾਡੀ ਪਹਿਚਾਣ ਬਣਦੇ ਨੇ, ਇਸੇ ਲਈ ਤਾਂ ਆਖਦੇ ਨੇ ਜਿਸਮਾਂ ਨੂੰ ਤਾਂ ਦੇਵਤੇ ਵੀ ਤਾਂਘਦੇ ਨੇ, ਜਿਸਮ ਹੀ ਤਾਂ ਸਭ ਕਰਮਾਂ-ਧਰਮਾਂ ਦੇ ਆਧਾਰ ਬਣਦੇ ਨੇ। ਤੇ ਇਹ ਸੋਚ ਕੇ ਸੋਚ ਨਾਲ ਹੀ ਕੰਬ ਗਈ ਕਿ ਜੇ ਕਦੇ ਉਸਦੇ ਸਾਹਿਬ ਵੀ ਜਿਸਮ ਤੋਂ ਪਾਰ ਲੰਘ ਗਏ। ਉਸ ਘੜੀ ਦੀ ਸੋਚ ਕੇ ਹੀ ਉਸਨੂੰ ਜਿਵੇਂ ਆਪਣਾ ਜਿਸਮ ਫਨਾਹ ਹੁੰਦਾ ਦਿਖਿਆ, ਜਿਵੇਂ ਉਹ ਕਦੇ ਮੀਂਹ ਬਣ ਕੇ, ਕਦੇ ਹਨੇਰੀ ਬਣ ਕੇ, ਕਦੇ ਝੱਖੜ ਬਣ ਕੇ, ਕਦੇ ਨਦੀ ਬਣ ਕੇ ਜਿਵੇਂ ਉਹ ਸਾਹਿਬ ਨੂੰ ਟੋਲਦੀ ਫਿਰ ਰਹੀ ਸੀ। ਫੇਰ ਉਸਨੇ ਆਪਣੇ ਆਪ ਹੀ ਸੋਚ ਲਿਆ, ਮੈਂ ਸਾਹਿਬ ਨੂੰ ਆਖਾਂਗੀ, ਜਿਵੇਂ ਜਿੱਥੇ ਵੀ ਜਾਣਾ, ਮੈਨੂੰ ਨਾਲ ਲੈ ਕੇ ਜਾਇਓ। ਉਸਨੂੰ ਸੁੰਦਰੀ ਬੜੀ ਤਕੜੀ ਔਰਤ ਲੱਗਦੀ ਸੀ, ਬੜੀ ਧੀਰਜ ਵਾਲੀ, ਜਿਵੇਂ ਕੋਈ ਰਾਣੀ-ਪਟਰਾਣੀ ਹੋਵੇ। ਸਾਹਿਬ ਦੇ ਸੰਗ ਸਾਥ ਨੇ ਉਸਨੂੰ ਸਾਹਿਬ ਦੀ ਹਰ ਇੱਛਾ ਸੁੱਤੇ ਸਿੱਧ ਹੀ ਸਮਝਾ ਦਿੱਤੀ ਸੀ। ਜਦੋਂ ਸਾਹਿਬ ਨੇ ਉਸਨੂੰ ਆਖਿਆ ਸੀ, ਬੱਚੇ ਅਕਾਲ ਪੁਰਖ ਨੇ ਬੁਲਾ ਲਏ ਨੇ, ਅਸੀਂ ਅਕਾਲ ਪੁਰਖ ਨੂੰ ਕੁਝ ਨਹੀਂ ਆਖ ਸਕਦੇ, ਤਾਂ ਵੀ ਮਾਤਾ ਸੁੰਦਰੀ ਨੇ ਕੋਈ ਉਜ਼ਰ ਨਹੀਂ ਸੀ ਕੀਤਾ।
ਉਸਨੇ ਹਉ-ਕਲਾਪ ਕਰਕੇ ਸਾਹਿਬ ਨੂੰ ਆਪਣਾ ਧੀਰਜ ਟੁੱਟਦਾ ਨਹੀਂ ਵਿਖਾਇਆ। ਉਸਨੇ ਰੱਬ ਦੀ ਰਜ਼ਾ ਨੂੰ ਵੀ ਸਾਹਿਬ ਦੀ ਰਜ਼ਾ ਵਿੱਚ ਰਲਾ ਲਿਆ ਸੀ ਤੇ ਹੁਣ ਆਪਣੀ ਲਿਵ ਅਕਾਲ ਪੁਰਖ ਵੱਲ ਲਾਈ ਰੱਖਦੀ ਸੀ। ਪਾਠ-ਪੂਜਾ ਤੇ ਸੰਗਤ ਦੀ ਸੇਵਾ, ਇਹੀ ਉਸਦੇ ਜਿਊਣ ਦਾ ਮਕਸਦ ਬਣ ਗਏ ਸਨ। ਸਾਹਿਬਾ ਸੋਚਦੀ। ਉਹ ਤੇ ਕਈ ਵਾਰੀ ਆਪਣੇ ਮਾਪਿਆਂ ਬਾਰੇ ਸੋਚਦੀ ਪਰੇਸ਼ਾਨ ਹੋ ਜਾਂਦੀ ਸੀ ਤੇ ਕਈ ਵਾਰੀ ਤਾਂ ਉਹ ਫ਼ਾਤਮਾ ਦੇ ਦੁੱਖ ਵਿੱਚ ਵਹਿ ਜਾਂਦੀ ਸੀ। ਉਹ ਚਾਹੁੰਦੀ ਸੀ, ਉਹ ਵੀ ਸਹਿਜ ਜਿਉਂ ਸਕੇ। ਬਥੇਰਾ ਪਾਠ ਕਰਦੀ ਸੀ, ਬਥੇਰਾ ਧਿਆਨ ਵਿੱਚ ਬੈਠਦੀ ਸੀ, ਪਰ ਫੇਰ ਵੀ ਕਦੇ-ਕਦੇ ਉਹਦਾ ਮਨ ਪਤਾ ਨਹੀਂ ਕਿਉਂ ਸਾਹਿਬ ਦੇ ਆਲੇ-ਦੁਆਲੇ ਭਟਕਦਾ ਰਹਿੰਦਾ ਸੀ। ਪਰ ਸਾਹਿਬ ਤਾਂ ਹਰ ਵੇਲੇ ਗ੍ਰੰਥ ਦੀ ਤਿਆਰੀ ਵਿੱਚ ਲੱਗੇ ਰਹਿੰਦੇ ਸਨ। ਉਸਨੇ ਉਸਨੇ ਉਹਨਾਂ ਨੇ ਦੱਸਿਆ ਉਸਨੇ ਇੱਕ-ਅੱਧੀ ਵਾਰੀ ਪੁੱਛਿਆ ਵੀ ਸੀ, "ਇਸ ਗ੍ਰੰਥ ਵਿੱਚ ਤੁਸੀਂ ਕੀ ਪਾ ਰਹੇ ਹੋ?" ਤਾਂ ਉਹਨਾਂ ਨੇ ਦੱਸਿਆ ਸੀ, "ਸਾਰੇ ਗੁਰੂਆਂ ਦੀ ਬਾਣੀ, ਭਗਤਾਂ ਦੀ ਬਾਣੀ ਆਦਿ ਬਾਣੀਆਂ ਪਹਿਲਾਂ ਹੀ ਗੁਰੂ ਅਰਜਨ ਦੇਵ ਜੀ ਸਾਂਭ ਗਏ ਹਨ। ਮੈਂ ਤਾਂ ਇਸ ਵਿੱਚ ਨੌਵੇਂ ਗੁਰੂ ਜੀ ਦੀ ਬਾਣੀ ਸ਼ਾਮਲ ਕਰਕੇ ਮੁਕੰਮਲ ਕੀਤਾ ਹੈ। ਦੇਹਧਾਰੀ ਗੁਰੂਆਂ ਨੇ ਤਾਂ ਹਮੇਸ਼ਾ ਆਉਂਦੇ ਨਹੀਂ ਰਹਿਣਾ। ਤੁਸੀਂ ਆਪਣੀ ਬਾਣੀ ਕਿਉਂ ਨਹੀਂ ਇਸ ਵਿੱਚ ਸ਼ਾਮਲ ਕੀਤੀ?" ਸਾਹਿਬ ਨੇ ਪੁੱਛਿਆ ਸਾਹਿਬਾ ਨੇ ਪੁੱਛਿਆ। "ਮੈਂ ਪਹਿਲੇ ਗੁਰੂਆਂ ਨਾਲੋਂ ਅੱਡ ਨਹੀਂ ਤੇ ਨਾ ਮੇਰਾ ਮਨ ਕਰਦਾ ਕਿ ਮੈਂ ਆਪਣੇ ਆਪ ਨੂੰ ਉਹਨਾਂ ਦੇ ਬਰਾਬਰ ਰੱਖਾਂ। ਗੁਰੂ ਜੀ ਨੇ ਤਾਂ ਆਖ ਦਿੱਤਾ ਸੀ।" ਪਰ ਸਾਹਿਬਾ ਨੂੰ ਲੱਗਦਾ ਜਿਵੇਂ ਸਾਰੇ ਹੀ ਗੁਰੂ ਇਕੱਠੇ ਹੋ ਕੇ ਸਾਹਿਬ ਦੇ ਅੰਦਰ ਸਮਾ ਗਏ ਸਨ। ਨਹੀਂ ਤਾਂ ਕੋਈ ਕੱਲਾ ਬੰਦਾ ਏਡੇ ਵੱਡੇ ਦਾਈਏ ਏਡੇ ਵੱਡੇ ਕੰਮ ਕਿਵੇਂ ਕਰ ਸਕਦਾ? ਕਦੇ-ਕਦੇ ਉਹਨਾਂ ਨੂੰ ਲੱਗਦਾ, ਜਿਵੇਂ ਰੱਬ ਆਪ ਸਾਹਿਬ ਬਣ ਕੇ ਇਸ ਧਰਤੀ 'ਤੇ ਆ ਗਿਆ ਹੋਵੇ। ਮੁੜ ਕੇ ਉਹਨਾਂ ਨੇ ਸਿੰਘ ਸਜਾ ਲਏ ਸਨ। ਸੰਗਤਾਂ ਹੁੰਮ-ਹੁਮਾ ਕੇ ਆਉਣ ਲੱਗ ਪਈਆਂ ਸਨ। ਉੱਚੇ-ਸੁੱਚੇ ਆਦਰਸ਼ ਸਮਝਾਏ ਜਾਂਦੇ ਸਨ। ਜੀਵਨ ਦੀ ਸਾਰਥਿਕਤਾ ਤੇ ਨਿਰਾਰਥਕਤਾ ਵਿੱਚ ਲੀਕ ਖਿੱਚੀ ਜਾ ਰਹੀ ਸੀ। ਲੰਗਰ ਅਟੁੱਟ ਵਰਤਦਾ ਸੀ। ਮਰਜੀਵੜੇ ਤਿਆਰ ਹੋ ਰਹੇ ਸਨ। ਇੱਕ ਨਵਾਂ ਹੀ ਸੰਸਾਰ ਸਿਰਜਿਆ ਜਾ ਰਿਹਾ ਸੀ।